ਔਰ ਮੁਹੱਲਾ ਕਲੀਨਿਕ ਜਿਹੜੇ ਖਾਸ ਕਰਕੇ ਰਿਮੋਟ ਏਰੀਆਜ਼ ਹੈਗੇ ਆ, ਜਿੱਥੇ ਕੋਈ ਜਾਂਦਾ ਨਹੀਂ ਆ, ਉਹਦੇ 'ਚ ਜਿਸ ਤਰ੍ਹਾਂ ਸਭ ਤੋਂ ਪਹਿਲਾਂ ਮੈਂ ਘਨੌਰ ਜਿਹੜਾ ਹੈਗਾ, ਜਿਹੜਾ ਕਿ ਕਮਿਊਨਿਟੀ ਹੈਲਥ ਸੈਂਟਰ ਹੈ, ਉੱਥੇ ਗਿਆ। ਉਹਦੇ ਵਿੱਚ ਕੁਛ ਇੱਕ ਜਿਹੜਾ ਸੀਗਾ, ਜਿਵੇਂ ਪੇਸ਼ੈਂਟਸ ਦੇ ਜਿੱਥੇ ਦਵਾਈ ਲੈਣੀ ਆ, ਰਜਿਸਟ੍ਰੇਸ਼ਨ ਕਰਾਉਣੀ ਆ, ਉੱਥੇ ਪ੍ਰੋਪਰ ਸ਼ੈੱਡ ਨਹੀਂ ਸੀਗਾ, ਉਹ ਮੈਂ ਇੰਸਟਰਕਸ਼ਨ ਦਿੱਤੀਆਂ ਹੈਗੀਆਂ। ਔਰ ਸਪੈਸ਼ਲਿਸਟ ਜਿਹੜੇ ਹੈਗੇ ਆ, ਉਹ ਕਾਫੀ ਹੁਣ ਨਵੇਂ ਜੁਆਇਨ ਕੀਤੇ ਆ, ਬਟ ਅਜੇ ਵੀ ਸ਼ਾਰਟੇਜ ਹੈਗੀ ਆ, ਖਾਸ ਕਰਕੇ ਜਿਹੜੇ ਬੇਹੋਸ਼ੀ ਵਾਲੇ ਡਾਕਟਰ ਆ। ਲੇਕਿਨ ਦਵਾਈਆਂ ਹਰ ਜਗ੍ਹਾ ਤੇ ਇੱਕੋ ਰਿਪੋਰਟ ਮਿਲੀ ਆ ਕਿ ਦਵਾਈਆਂ ਹੁਣ ਸਾਰਿਆਂ ਨੂੰ ਮਿਲਣ ਲੱਗ ਗਈਆਂ ਜੀ। ਉਹਦੇ ਨਾਲ ਲੋਕਾਂ ਨੂੰ ਕਾਫੀ ਸਕੂਨ ਮਿਲਿਆ ਔਰ ਟੈਸਟ ਹੋਣ ਲੱਗ ਗਏ ਆ। ਉਸ ਤੋਂ ਬਾਅਦ ਫਿਰ ਮੈਂ ਬਿਲਕੁਲ ਹੀ ਜਿਹੜਾ ਇੱਕ ਪਿੰਡ ਦੇ ਵਿੱਚ ਜਿਹੜਾ ਸੀਗਾ ਜੀ ਤੁਹਾਡਾ ਲੋਹ ਸਿੰਬਲੀ ਦੇ ਵਿੱਚ, ਉਹ ਹੈਲਥ ਐਂਡ ਵੈਲਨੈਸ ਸੈਂਟਰ ਸੀ। ਉੱਥੇ ਡਾਕਟਰ ਵੀ ਆ, ਰੂਰਲ ਡਿਸਪੈਂਸਰੀ ਵੀ ਆ ਔਰ ਹੈਲਥ ਐਂਡ ਵੈਲਨੈਸ ਸੈਂਟਰ ਵੀ ਆ, ਤੇ ਡਾਕਟਰ ਜਿਹੜਾ ਸੀਗਾ ਉਹ ਐਬਸੈਂਟ ਸੀਗਾ, ਉਹਦੀ ਐਕਸਪਲੇਨੇਸ਼ਨ ਲਈ ਆ। ਔਰ ਫਾਰਮਾਸਿਸਟ ਵੀ ਆਪਣਾ ਟੂਰ ਪਾ ਕੇ ਚਲੇ ਗਏ ਹੋਏ ਸੀਗੇ। ਉਹਨਾਂ ਦੋਨਾਂ ਦੀ ਜਿਹੜੀ ਹੈਗੀ ਆ ਉਹ ਰਿਪੋਰਟ ਲੈ ਕੇ ਉੱਤੇ ਕਰਾਂਗੇ। ਉਸ ਤੋਂ ਬਾਅਦ ਜਿਹੜਾ ਤੁਹਾਡਾ ਲਾਲੜੂ ਦੇ ਵਿੱਚ ਹੈ, ਉਹ ਕਮਿਊਨਿਟੀ ਹੈਲਥ ਸੈਂਟਰ ਹੈ, ਉੱਥੇ ਸਟਾਫ ਦੀ ਸ਼ਾਰਟੇਜ ਸੀ, ਲੇਕਿਨ ਬਿਲਡਿੰਗ ਬਹੁਤ ਆਲੀਸ਼ਾਨ ਬਣੀ ਹੋਈ ਆ। ਤੇ ਇਸੇ ਤਰ੍ਹਾਂ ਜਿਹੜਾ ਡੇਰਾਬੱਸੀ ਆ, ਉਹ ਬਹੁਤ ਬਿਜ਼ੀ ਹਸਪੀਟਲ ਹੈ। ਉੱਥੇ ਮਤਲਬ ਸਿਜ਼ੇਰੀਅਨ ਵੀ ਹੋ ਰਹੇ ਆ, ਤਿੰਨ ਗਾਇਨੋਕੋਲੋਜਿਸਟ ਵੀ ਹੈ ਔਰ ਬਾਕੀ ਸਾਰੀਆਂ ਸਰਵਿਸਿਜ਼ ਵੀ ਲੋਕਾਂ ਨੂੰ ਮਿਲ ਰਹੀਆਂ ਔਰ ਦਵਾਈਆਂ ਵੀ ਮਿਲ ਰਹੀਆਂ। ਉੱਥੇ ਸਪੇਸ ਦੀ ਸ਼ਾਰਟੇਜ ਹੈ, ਅਦਰਵਾਈਜ਼ ਬਹੁਤ ਅੱਛੀ ਸਰਵਿਸ ਮਿਲ ਰਹੀ ਹੈ। ਹੁਣ ਮੈਂ ਢਕੌਲੀ ਪਹੁੰਚਿਆ ਜੀ। ਢਕੌਲੀ ਦੇ ਵਿੱਚ ਵੀ ਸੀਐਚਸੀ ਬਣੀ ਹੋਈ ਹੈ, ਬਿਲਡਿੰਗ ਅੱਛੀ ਬਣੀ ਹੋਈ ਹੈ, ਡਾਕਟਰ ਲੈਪਰੋਸਕੋਪਿਕ ਸਰਜਰੀ ਕਰ ਰਹੇ ਆ, ਦਵਾਈ ਮਿਲ ਰਹੀ ਆ। ਓਵਰਆਲ ਜਿਹੜੀਆਂ ਸਹੂਲਤਾਂ ਹੈਗੀਆਂ, ਪਹਿਲਾਂ ਲੋਕਾਂ ਨੂੰ ਮੈਡੀਸਨ ਮਿਲਣੀਆਂ ਸ਼ੁਰੂ ਹੋਈਆਂ ਔਰ ਸਹੂਲਤਾਂ ਪਹਿਲਾਂ ਤੋਂ ਬਿਹਤਰ ਹੋਈਆਂ। ਤੇ ਜਿਹੜੇ ਵੀ ਮੈਂ ਦੇਖ ਰਿਹਾ ਸਾਰੀਆਂ ਜਿਹੜੀਆਂ ਜਿਹੜੀਆਂ ਕਮੀਆਂ ਹੈਗੀਆਂ, ਜਿੱਥੇ ਡਾਕਟਰ ਦੀ ਸ਼ਾਰਟੇਜ ਹੈ, ਉਹਨਾਂ ਦੀ ਬਾਈ ਰੋਟੇਸ਼ਨ, ਜਿਸ ਤਰ੍ਹਾਂ ਜੇ ਆਈ ਸਰਜਨ, ENT surgeon ਜਾਂ ਜਿਹੜੇ ਸਕਿਨ ਸਪੈਸ਼ਲਿਸਟ ਹੈ, ਉਹਨਾਂ ਦੀ ਹਰ ਥਾਂ ਤੇ ਪੋਸਟਿੰਗ ਨਹੀਂ ਹੁੰਦੀ, ਬਟ ਇਹਨਾਂ ਦੀ ਵਾਂਸ ਏ ਵੀਕ ਸਾਰਿਆਂ ਦੀ ਡਿਊਟੀ ਲਗਾਵਾਂਗੇ, ਤਾਂ ਕਿ ਲੋਕਾਂ ਨੂੰ ਇਹ ਵਾਲੀਆਂ ਸਰਵਿਸਿਜ਼ ਵੀ ਲੋਕਾਂ ਨੂੰ ਪਤਾ ਹੋਏਗਾ ਕਿ ਕਿਹੜੇ ਦਿਨ ਅੱਖਾਂ ਦਾ ਡਾਕਟਰ ਹੋਏਗਾ, ਮੈਡੀਸਨ, ਸਰਜਰੀ, ਗਾਇਨੀ, ਜਿਹੜੇ ਔਰਤਾਂ ਦੇ ਡਾਕਟਰ ਔਰ ਬੱਚਿਆਂ ਦੇ ਡਾਕਟਰ, ਇਹ ਡੇਲੀ ਹੋਣਗੇ, ਰੋਜ਼ ਹੋਣਗੇ ਜੀ। ਲੇਕਿਨ ਜਿਹੜੇ ਅੱਖਾਂ ਵਾਲੇ ਹੋ ਗਏ ਜਾਂ ਚਮੜੀ ਵਾਲੇ ਹੋ ਗਏ ਜਾਂ ENT ਵਾਲੇ ਹੋ ਗਏ, ਇਹ ਘੱਟੋ ਘੱਟ ਵਾਂਸ ਏ ਵੀਕ ਜਿਹੜੇ ਹੈਗੇ ਉਹਨਾਂ ਦਾ ਰੋਸਟਰ ਬਣਾਵਾਂਗੇ, ਤਾਂ ਕਿ ਲੋਕਾਂ ਨੂੰ ਹੋਰ ਬਿਹਤਰ ਸਹੂਲਤਾਂ ਮਿਲਣ। ਔਰ ਜਿਹੜੇ ਸਰਕਾਰ ਜੋ ਉਪਰਾਲੇ ਕਰ ਰਹੀ ਹੈ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਨੇ ਜੋ ਕਿਹਾ ਕਿ ਲੋਕਾਂ ਨੂੰ ਜਿਹੜੀਆਂ ਹੈਗੀਆਂ ਬਹੁਤ ਵਧੀਆ ਸੇਵਾਵਾਂ ਦੇਣੀਆਂ, managed and funded by the government, ਤੇ ਉਸ ਅਸੀਂ ਔਨ ਟਰੈਕ ਹੈਗੇ ਆ ਤੇ ਇਹਨੂੰ ਹੋਰ ਐਕਸਪੀਡਾਈਟ ਕਰਾਂਗੇ। 1000 ਡਾਕਟਰ ਅਸੀਂ ਹੋਰ ਜਿਹੜੀ ਉਹਨਾਂ ਦੀ ਪੋਸਟ ਜਿਹੜਾ ਹੈਗਾ, ਉਹਨਾਂ ਦੀ ਐਡਵਰਟਾਈਜ਼ਮੈਂਟ ਦੇ ਦਿੱਤੀ ਆ, ਪ੍ਰੋਸੈਸ ਸ਼ੁਰੂ ਹੋ ਗਈ ਆ। ਜਦੋਂ 1000 ਡਾਕਟਰ ਹੋਰ ਜੁਆਇਨ ਕਰ ਜਾਣਗੇ, ਹੋਰ ਸਾਡੀ ਜਿਹੜੀ ਪੋਜੀਸ਼ਨ ਸੁਖਾਲੀ ਹੋ ਜਾਏਗੀ। ਸਟਾਫ ਨਰਸਸ ਹੋਰ ਭਰਤੀ ਕਰ ਰਹੇ ਆ, ਉਹਦੀ ਵੀ ਸ਼ਾਰਟੇਜ ਹੈਗੀ ਆ। ਸੋ ਇਹ ਸਾਰਾ ਕੁਝ ਕਰਕੇ ਜਿਹੜਾ ਹੈਗਾ ਬਹੁਤ, ਮਤਲਬ ਜਿਹੜੀਆਂ ਸਾਡੀਆਂ ਸਰਵਿਸਿਜ਼ ਆ ਹੋਰ ਬਹੁਤ ਬਿਹਤਰ।